ਸਰਦਾਰ ਹਰੀ ਸਿੰਘ ਨਲੂਏ ਕੋਲੇ ਫੌਜ ਕਿੰਨੀ ਸੀ? ਕੀ ਹੈ ਇਤਿਹਾਸਕ ਰਿਕਾਰਡ? ਸਰਦਾਰ ਸਾਹਿਬ ਕੋਲੇ ਫੌਜਾਂ ਕਿੰਨੀਆਂ ਸੀ, ਰੁਤਬਾ ਕਿਹੜਾ ਸੀ, ਜਾਗੀਰ ਕਿੰਨੀ ਮਿਲੀ ਏ, ਕਿਹੜੇ ਅਹੁਦੇ ਤੇ ਤਾਇਨਾਤ ਹੋਏ ਨੇ, ਇਹਦੇ ਬਾਰੇ ਇਤਿਹਾਸਕਾਰਾਂ ਦੀਆਂ ਲਿਖੀਆਂ ਹੋਈਆਂ ਲਿਖਤਾਂ ਦੇ ਵਿੱਚੋਂ ਇੱਕ ਇੱਕ ਕਰਕੇ ਖੋਲ੍ਹ ਕੇ ਗੱਲ ਕਰਨ ਦਾ ਯਤਨ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਖਾਲਸਾ ਦਰਬਾਰ ਰਿਕਾਰਡਜ਼, ਸੀਤਾਰਾਮ ਕੋਹਲੀ, ਸੋਹਣ ਲਾਲ ਸੂਰੀ, ਮੈਕਾਲਫ, ਕਨਿੰਗਮ, ਮੈਗਰੇਗਰ, ਸਰ ਲੈਪਲ ਗ੍ਰਿਫਨ, ਮੈਸੀ, ਬਰਾਊਨ ਦੀਆਂ ਕਿਤਾਬਾਂ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ ਹੈ, ਇਹਦੇ ਬਾਰੇ ਕੱਲੀ ਕੱਲੀ ਗੱਲ ਖੋਲ੍ਹ ਕੇ ਕਰਨ ਦਾ ਯਤਨ ਕਰਾਂਗੇ ਜੀ। ਸਰਦਾਰ ਸਾਹਿਬ ਕੋਲੇ ਫੌਜ ਕਿੰਨੀ ਸੀ, ਇਹਦਾ ਬੜਾ ਸੋਹਣਾ ਖੁਲਾਸਾ ਸੀਤਾਰਾਮ ਕੋਹਲੀ ਨੇ ਆਪਣੀ ਇਤਿਹਾਸਕ ਕਿਤਾਬ ਦੇ ਵਿੱਚ ਦਿੱਤਾ ਹੈ। ਉਹ ਜ਼ਿਕਰ ਕਰਦੇ ਨੇ ਕਿ ਸਰਦਾਰ ਸਾਹਿਬ ਦੇ ਕੋਲੇ ਪਹਿਲਾਂ ਦੋ ਬਟਾਲੀਅਨਾਂ ਸਨ, ਜਿਨ੍ਹਾਂ ਵਿੱਚੋਂ ਇੱਕ ਬਟਾਲੀਅਨ ਵਿੱਚ 632 ਫੌਜੀ ਤੇ ਦੂਜੀ ਦੇ ਵਿੱਚ 910 ਫੌਜੀ ਸਨ। ਸੀਤਾਰਾਮ ਕੋਹਲੀ ਨੇ ਇੱਥੋਂ ਤੱਕ ਲਿਖਿਆ ਹੈ ਕਿ ਕਿਹੜੇ ਫੌਜੀ ਨੂੰ ਕਿੰਨੀ ਤਨਖਾਹ ਮਿਲਦੀ ਸੀ, ਰੁਤਬਾ ਉਹਦਾ ਕਿਹੜਾ ਸੀ। ਕਿ ਇਸ ਪਲਟਣ ਦਾ ਨਾਮ ਸੀ ਪਲਟਣ ਸਰਦਾਰ ਹਰੀ ਸਿੰਘ ਨਲਵਾ, ਜਿਹਦੇ ਵਿੱਚ ਇੱਕ ਸਿਪਾਹੀ ਦੀ ਤਨਖਾਹ 7 ਰੁਪਏ ਸੀ, ਨਾਇਕ ਨੂੰ 9 ਰੁਪਏ ਮਿਲਦੇ ਸੀ, ਹੌਲਦਾਰ ਨੂੰ 11 ਮਿਲਦੇ ਸੀ, ਨਿਸ਼ਾਨਚੀ ਨੂੰ 12 ਮਿਲਦੇ ਸੀ, 15 ਰੁਪਏ ਜਮਾਂਦਾਰ ਨੂੰ, 21 ਰੁਪਏ ਉਸ ਮੌਕੇ ਸੂਬੇਦਾਰ ਨੂੰ ਮਿਲਦੇ ਸੀ। ਇੱਕ ਗ੍ਰੰਥੀ ਦੀ ਤਨਖਾਹ 15 ਰੁਪਏ ਹੁੰਦੀ ਸੀ। ਸ਼ੇਰੇ ਪੰਜਾਬ ਨੇ ਜਿਹੜੀ ਜਾਗੀਰ ਸਰਦਾਰ ਹਰੀ ਸਿੰਘ ਨਲੂਏ ਨੂੰ ਦਿੱਤੀ, ਉਹਦਾ ਵੇਰਵਾ ਨੈਸ਼ਨਲ ਆਰਚੀਵ ਆਫ ਇੰਡੀਆ ਦੇ ਇਤਿਹਾਸਕ ਖਰੜਿਆਂ ਦੇ ਵਿੱਚ ਮੌਜੂਦ ਪਿਆ ਹੈ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਸਰਦਾਰ ਸਾਹਿਬ ਦੀਆਂ ਕੁੱਲ ਜਾਗੀਰਾਂ ਦਾ ਜੋੜ 9,99,883 ਰੁਪਏ ਸੀ। ਇੰਨੀ ਆਮਦਨ ਹੁੰਦੀ ਸੀ ਇੱਕ ਸਾਲ ਦੇ ਵਿੱਚ। maharajaranjitsingh ਖੁਦ ਵੀ ਕਹਿੰਦੇ ਹੁੰਦੇ ਸੀ ਕਿ ਲਗਭਗ 20 ਸਾਲ ਸਰਦਾਰ ਸਾਹਿਬ ਨੂੰ ਲਗਭਗ 11 ਲੱਖ ਰੁਪਏ ਆਪਣੀ ਜਾਗੀਰਾਂ ਤੋਂ ਆਮਦਨ ਹੁੰਦੀ ਰਹੀ ਆ। ਸੋਹਣ ਲਾਲ ਸੂਰੀ ਨੇ ਬੜੇ ਕਮਾਲ ਦੇ ਬੋਲ ਲਿਖੇ ਨੇ ਆਪਣੀ ਕਿਤਾਬ ਦੇ ਵਿੱਚ। ਉਹ ਕਹਿੰਦਾ, maharajaranjitsingh ਸਭ ਤੋਂ ਵੱਧ ਯਕੀਨ ਕਰਦੇ ਸੀ ਉਹਦੇ ਕਿਰਦਾਰ ਦੇ ਉੱਤੇ, ਉਹਦੇ ਉੱਚ ਆਚਰਣ ਦੇ ਉੱਤੇ, ਉਹਦੀ ਨਮਕ ਹਲਾਲੀ ਦੇ ਉੱਤੇ। ਸਰਦਾਰ ਹਰੀ ਸਿੰਘ ਨਲੂਏ ਕੋਲ ਇਲਾਕਾ ਕਿੰਨਾ ਸੀ? ਇਤਿਹਾਸਕਾਰ ਦੱਸਦੇ ਨੇ ਕਿ ਸਮੁੱਚੇ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦਾ ਲਗਭਗ 1/3 ਹਿੱਸਾ ਉਹਦੇ ਅਧਿਕਾਰ ਖੇਤਰ ਵਿੱਚ ਸੀ। ਉੱਤਰ ਵੱਲ ਕਸ਼ਮੀਰ ਤੋਂ ਲੈ ਕੇ ਦੱਖਣ ਵੱਲ ਮੁਲਤਾਨ ਤੱਕ, ਪੱਛਮ ਵੱਲ ਦਰਰੇ ਖੈਬਰ ਤੋਂ ਲੈ ਕੇ ਪੂਰਬ ਵੱਲ ਕਸੂਰ ਤੱਕ ਉਹਦੇ ਨਾਂ ਦੀਆਂ ਧੁੰਮਾਂ ਪੈਂਦੀਆਂ ਸੀ। ਉਹਦੀ ਚੜ੍ਹਦੀਆਂ ਗੱਲਾਂ ਹੁੰਦੀਆਂ ਸੀ। ਉਹਦੀ ਵਾਹੀ ਤਲਵਾਰ ਨੂੰ ਲੋਕ ਯਾਦ ਕਰਦੇ ਸੀ। ਜਿਸ ਦਿਨ ਉਸ ਦੀ ਸ਼ਹੀਦੀ ਦੀ ਖਬਰ ਮਹਾਰਾਜੇ ਰਣਜੀਤ ਸਿੰਘ ਨੇ ਸੁਣੀ, ਉਹਨੇ ਇਹ ਗੱਲ ਆਖੀ ਸੀ ਕਿ ਅੱਜ ਖਾਲਸਾ ਰਾਜ ਦਾ ਬੁਰਜ ਢਹਿ ਗਿਆ। ਤੇ ਸੱਚ ਜਾਣਿਓ, ਜਿਹੜਾ ਇਲਾਕਾ ਹਰੀ ਸਿੰਘ ਨਲੂਆ ਆਪਣੇ ਆਖਰੀ ਵੇਲੇ ਫਤਿਹ ਕਰ ਗਿਆ ਤੇ ਉਦੋਂ ਬਾਅਦ ਇੱਕ ਵੀ ਇਲਾਕਾ ਖਾਲਸਾ ਰਾਜ ਵਿੱਚ ਮਿਲਾਇਆ ਨਾ ਜਾ ਸਕਿਆ। ਕਿੱਥੇ ਕਿੱਥੇ, ਕਿਹੜੀ ਕਿਹੜੀ, ਕਿੰਨੀ ਕਿੰਨੀ ਜਾਗੀਰ ਮਿਲੀ, ਕਿੱਥੋਂ ਕੀ ਕੀ ਮਿਲਦਾ ਹੁੰਦਾ ਸੀ, ਕੁਝ ਖੁਲਾਸੇ ਕਰਨ ਦਾ ਮੈਂ ਯਤਨ ਕਰ ਸਕਿਆ। ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਿਆਰ ਦੇ ਨਾਲ ਇਸ ਸਮੁੱਚੀ ਵੀਡੀਓ ਨੂੰ ਸੁਣਿਆ ਹੈ। ਬੇਨਤੀ ਕਰਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਤੱਕ ਇਸ ਅਣਮੁੱਲੀ ਜਾਣਕਾਰੀ ਨੂੰ ਪਹੁੰਚਾਉਣ ਦਾ ਯਤਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।